ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਜੇਸ਼ ਨਾਂ ਦਾ ਮੁੰਡਾ ਪਿੰਡ ਦੇ ਵਿੱਚ ਰਹਿੰਦਾ ਹੁੰਦਾ ਆਪਣੀ ਪਤਨੀ ਦੇ ਨਾਲ। ਉਹ ਦੋਵੇਂ ਮੀਆਂ ਬੀਵੀ ਹੁੰਦੇ ਨੇ ਅਤੇ ਉਹ ਸ਼ਹਿਰ 'ਚ ਲੱਕੜਾਂ ਲੁੱਕੜਾਂ ਵੇਚ ਕੇ ਆਪਦਾ ਗੁਜ਼ਰ ਬਸਰ ਵਧੀਆ ਕਰਦੇ ਨੇ, ਜਾਣੀ ਢਿੱਡ ਭਰਵੀਂ ਰੋਟੀ ਦੋ ਟਾਈਮ ਦੀ ਮਿਲ ਜਾਂਦੀ ਆ ਉਹਨਾਂ ਨੂੰ। ਤਾਂ ਉਹਦੇ ਰਜੇਸ਼ ਦੇ ਘਰ ਵਾਲੀ ਉਹਦੇ ਨਾਲ ਲੜਦੀ ਆ ਵੀ ਕਹਿੰਦੀ ਤੂੰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਆਪਾਂ ਸ਼ਹਿਰ ਚੱਲੋ, ਸ਼ਹਿਰ ਦੇ ਵਿੱਚ ਵੀ ਆਪਾਂ ਨੂੰ ਮੈਂ ਵੀ ਕੋਈ ਕੰਮ ਕਰ ਲੂੰਗੀ, ਤੈਨੂੰ ਵੀ ਕੋਈ ਨੌਕਰੀ ਮਿਲ ਜੂ। ਕਹਿੰਦੀ ਇੰਨੇ ਪੈਸਿਆਂ ਦੇ ਨਾਲ ਆਪਾਂ ਨੂੰ ਬਹੁਤ ਔਖਾ, ਕਹਿੰਦੀ ਮੈਨੂੰ ਤਾਂ ਨਿਰਵਾਹ ਕਰਨਾ, ਵੀ ਆਪਾਂ ਸਿਰਫ ਰੋਟੀ ਵਧੀਆ ਖਾਂਦੇ ਹਾਂ, ਪੈਸਾ ਕੋਈ ਜੁੜਦਾ ਤਾਂ ਹੈ ਨਹੀਂ। ਕਹਿੰਦੀ ਕੱਲ੍ਹ ਨੂੰ ਕੋਈ ਵੱਡੀ ਲੋੜ ਪੈ ਜੇ ਆਪਾਂ ਨੂੰ ਪੈਸਿਆਂ ਦੀ, ਵੀ ਪੈਸਾ ਕੋਈ ਜੁੜਦਾ ਨਹੀਂ, ਇਸ ਲਈ ਸ਼ਹਿਰ ਚੱਲ। ਰਜੇਸ਼ ਕਹਿਣ ਲੱਗਿਆ, ਮੈਂ ਵੀ ਤੈਨੂੰ ਕਿੰਨੀ ਵਾਰ ਕਿਹਾ ਵੀ ਮੇਰੇ ਕੋਲ ਇਹ ਗੱਲ ਨਾ ਕਰੀਂ, ਜਿਹੜੀ ਖੁਸ਼ੀ ਪਿੰਡ 'ਚ ਹੈ, ਉਰੇ ਆਪਾਂ ਨੂੰ ਸਾਰਾ ਪਿੰਡ ਜਾਣਦਾ, ਇੰਨੀ ਰੌਣਕ ਹੈ, ਵੀ ਉਹ ਸ਼ਹਿਰ 'ਚ ਨਹੀਂ ਹੈਗੀ। ਸ਼ਹਿਰ 'ਚ ਤਾਂ ਕਹਿੰਦਾ ਆਂਢੀ ਗੁਆਂਢੀ ਵੀ ਨਹੀਂ ਇੱਕ ਦੂਜੇ ਨੂੰ ਜਾਣਦੇ, ਨਾ ਕੋਈ ਬੁਲਾਉਂਦਾ ਹੈ। ਇੱਥੇ ਆਪਣੇ ਦੁੱਖ ਸੁੱਖ 'ਚ ਸਾਰਾ ਪਿੰਡ ਖੜ੍ਹਦਾ ਹੈ। ਵੀ ਅੱਜ ਤੋਂ ਬਾਅਦ ਮੇਰੇ ਨਾਲ ਇਹ ਗੱਲ ਬਾਰੇ ਬਿਲਕੁਲ ਨਾ ਡਿਸਕਸ ਕਰੀਂ, ਵੀ ਮੈਂ ਮੈਨੂੰ ਸ਼ਹਿਰ 'ਚ ਰਹਿਣਾ ਚੰਗਾ ਨਹੀਂ ਲੱਗਦਾ। ਤਾਂ ਇੱਕ ਦਿਨ ਉਹ ਲੱਕੜਾਂ ਵੇਚਣ ਜਾਂਦਾ ਹੈ। ਉਹ ਫਿਰੀ ਜਾਂਦਾ ਹੈ, ਉਹਨੂੰ ਕੋਈ ਵੀ ਉਹ ਤੋਂ ਲੱਕੜਾਂ ਨਹੀਂ ਖਰੀਦ ਰਿਹਾ। ਤਾਂ ਉਹ ਸੋਚਦਾ ਹੈ ਵੀ ਸ਼ਾਇਦ ਅੱਜ ਤਾਂ ਲੱਕੜਾਂ ਨਾ ਹੀ ਵਿਕਣ, ਮੈਨੂੰ ਘਰੇ ਹੀ ਵਾਪਸ ਲਿਜਾਣੀਆਂ ਪੈਣ। ਅਤੇ ਇਹ ਸੋਚ ਕੇ ਉਹਨੂੰ ਭੁੱਖ ਵੀ ਬੜੀ ਲੱਗੀ ਹੋਈ, ਕਿਉਂ ਸਵੇਰ ਦਾ ਫਿਰ ਰਿਹਾ ਸੀ। ਤਾਂ ਜਦੋਂ ਉਹ ਉਹਨੇ ਸੋਚਿਆ ਵੀ ਚਲੋ ਵਾਪਸ ਚੱਲਦੇ ਹਾਂ, ਤਾਂ ਇੰਨੇ ਨੂੰ ਉਹਨੂੰ ਇੱਕ ਬੰਦਾ ਹਾਕ ਮਾਰਦਾ ਅਤੇ ਉਹਨੂੰ ਕਹਿੰਦਾ ਵੀ ਹਾਂ ਭਾਈ, ਇਹ ਲੱਕੜਾਂ ਕਿੰਨੇ ਦੀਆਂ ਦੇਵੇਂਗਾ? ਉਹ ਕਹਿੰਦਾ ਤੁਸੀਂ ਕਿੰਨੀਆਂ ਲੈਣੀਆਂ ਨੇ? ਉਹ ਕਹਿਣ ਲੱਗਿਆ, ਸੇਠ ਸੀ ਕੋਈ, ਉਹ ਕਹਿੰਦਾ ਵੀ ਇਹ ਤੇਰਾ ਬੰਡਲ ਜਿਹਾ ਜਿਹੜਾ ਇਹ ਸਾਰਾ ਹੀ ਲੈ ਲੂੰਗਾ ਮੈਂ। ਤਾਂ ਰਜੇਸ਼ ਕਹਿਣ ਲੱਗਿਆ ਵੀ ਮਹਾਰਾਜ ਜੀ, ਇਹ ਹੈਗਾ ਤਾਂ ਸੱਤਰ ਰੁਪਈਆਂ ਦਾ, ਵੀ ਤੁਸੀਂ ਦੱਸ ਦਿਓ ਕੀ ਦੇਣਾ। ਉਹ ਕਹਿੰਦਾ ਸੱਤਰ ਤਾਂ ਭਾਈ ਬਹੁਤ ਜ਼ਿਆਦੇ ਨੇ, ਤੈਨੂੰ ਵੀਹ ਰੁਪਈਏ ਦੇਊਂਗਾ। ਤਾਂ ਰਜੇਸ਼ ਕਹਿਣ ਲੱਗਿਆ ਵੀ ਦੇਖੋ, ਸੱਤਰ ਤੋਂ ਘੱਟ ਤਾਂ ਮੈਂ ਲੈਂਦਾ ਨਹੀਂ ਸੀ, ਪਰ ਤੁਹਾਨੂੰ ਮੈਂ ਵੀਹ 'ਚ ਹੀ ਦੇ ਦਿੰਦਾ, ਕਿਉਂਕਿ ਮੈਨੂੰ ਭੁੱਖ ਵੀ ਬਹੁਤ ਲੱਗੀ ਹੋਈ ਹੈ, ਮੈਂ ਰੋਟੀ ਵੀ ਖਾਣੀ ਹੈ, ਵੀ ਸਵੇਰ ਦਾ ਫਿਰਦਾ ਮੈਂ।
ਤਾਂ ਉਹ ਜਿਹੜਾ ਸੇਠ ਸੀ, ਉਹ ਲੋਕਾਂ ਨੂੰ, ਗਰੀਬਾਂ ਨੂੰ ਭੋਜਨ ਖਵਾਉਂਦਾ ਹੁੰਦਾ, ਆਪਦੇ ਪੱਲਿਓਂ ਜੱਗ ਕਰਦਾ ਹੁੰਦਾ। ਉਹ ਉਹਨੂੰ ਕਹਿਣ ਲੱਗਿਆ ਰਜੇਸ਼ ਨੂੰ, ਕਹਿੰਦਾ ਜੇ ਤੈਨੂੰ ਭੁੱਖ ਲੱਗੀ ਹੈ ਵੀ ਆ ਜਾ, ਤੂੰ ਰੋਟੀ ਮੇਰੇ ਕੋਲ ਖਾ ਲੈ। ਤਾਂ ਰਜੇਸ਼ ਨੇ ਉੱਥੇ ਢਿੱਡ ਭਰ ਕੇ ਰੋਟੀ ਖਾ ਕੇ ਉਹਨੂੰ ਵੀਹ ਰੁਪਈਆਂ 'ਚ ਹੀ ਲੱਕੜਾਂ ਦੇ ਤੀਆਂ। ਉਹ ਕਹਿਣ ਲੱਗਿਆ ਵੀ ਤੂੰ ਐਂ ਕਰੀਂ, ਤੂੰ ਲੱਕੜਾਂ ਮੈਨੂੰ ਲੋੜ ਹੋਇਆ ਕਰੂ ਮੈਂ ਲੈ ਲਿਆ ਕਰੂੰ, ਨਹੀਂ ਵੀ ਤੇਰੀਆਂ ਜਿੰਨੇ ਦੀਆਂ ਵੀ ਜਿੱਥੇ ਵੀ ਵਿਕਦੀਆਂ ਨੇ ਤੂੰ ਉਹਨੂੰ ਵੇਚ ਕੇ ਰੋਟੀ ਮੇਰੇ ਕੋਲ ਖਾ ਲਿਆ ਕਰ। ਉਹ ਕਹਿੰਦਾ ਵੀ ਠੀਕ ਹੈ। ਹੁਣ ਰਜੇਸ਼ ਵੀ ਉਹਦੇ ਕੋਲੇ ਰੋਜ਼ ਖਾਣਾ ਖਾਂਦਾ ਹੈ, ਹੋਰ ਲੋਕ ਵੀ ਬਹੁਤ ਆਉਂਦੇ ਨੇ ਗਰੀਬ ਉੱਥੇ। ਤਾਂ ਇੱਕ ਦਿਨ ਕੀ ਹੁੰਦਾ ਹੈ, ਉਹ ਰਜੇਸ਼ ਜਦੋਂ ਲੱਕੜਾਂ ਵੱਢਣ ਜਾਂਦਾ ਨਾ ਜੰਗਲ 'ਚ, ਤਾਂ ਉਹ ਇੱਕ ਬੜਾ ਮੋਟਾ ਜਿਹਾ ਡਾਹਣਾ ਦੇਖਦਾ ਅਤੇ ਉਹ ਸੋਚਦਾ ਵੀ ਜੇ ਆਹ ਡਾਹਣਾ ਵੱਢ ਲਾਂ ਤਾਂ ਮੈਨੂੰ ਹੋਰ ਕਿਸੇ ਪਾਸੇ ਨਹੀਂ ਜਾਣਾ ਪਊ, ਇਹਦੇ ਵਿੱਚੋਂ ਹੀ ਮੇਰੀਆਂ ਗੁਜ਼ਾਰੇ ਜੋਗੀਆਂ ਲੱਕੜਾਂ ਨਿਕਲ ਆਉਣਗੀਆਂ, ਡਾਹਣਾ ਮੋਟਾ ਔਰ ਲੰਬਾ। ਤਾਂ ਉਹ ਵੱਢਣ ਲੱਗਿਆ ਉਸ ਡਾਹਣੇ ਨੂੰ, ਤਾਂ ਉਹ ਮੋਟਾ ਲੰਬਾ ਹੋਣ ਕਰਕੇ ਜਦੋਂ ਉਹਨੇ ਵੱਢਿਆ, ਉਹ ਡਾਹਣੇ ਦਾ ਬਹੁਤ ਖੜਕਾ ਹੋਇਆ ਜਦੋਂ ਨੀਚੇ ਡਿੱਗਿਆ ਉਹ। ਤਾਂ ਉੱਥੇ ਨੇੜੇ ਕਿਤੇ ਕੋਈ ਸੰਤ, ਉਹਦੀ ਲਿਵ ਲੱਗੀ ਹੋਈ ਸੀ, ਭਗਤੀ ਕਰ ਰਿਹਾ ਸੀ ਬੈਠਾ। ਤਾਂ ਉਹਦੇ ਨਾਲ ਉਹਦੀ ਅੱਖ ਖੁੱਲ੍ਹ ਗਈ ਖੜਕੇ ਨਾਲ। ਉਹਨੂੰ ਗੁੱਸਾ ਚੜ੍ਹਿਆ ਤਾਂ ਆਇਆ ਉੱਥੇ, ਆ ਕੇ ਉਹਨੇ ਦੇਖਿਆ ਵੀ ਇਹਨੇ ਆਹ ਡਾਹਣਾ ਸਿੱਟਿਆ, ਵੀ ਇਹਦੇ ਨਾਲ ਮੇਰੀ ਭਗਤੀ ਖੁੱਲ੍ਹੀ ਹੈ। ਉਹਨੂੰ ਉਹ ਗੁੱਸੇ ਨਾਲ ਕਹਿਣ ਲੱਗਿਆ, ਕਹਿੰਦਾ ਵੀ ਤੈਂ ਤੈਨੂੰ ਪਤਾ ਤੈਂ ਕਿੱਡਾ ਵੱਡਾ ਪਾਪ ਕਮਾਇਆ? ਕਹਿੰਦਾ ਮੈਂ ਭਗਤੀ ਕਰ ਰਿਹਾ ਸੀ, ਵੀ ਤੇਰੀ ਇਹ ਡਾਹਣੇ ਦੀ ਆਵਾਜ਼ ਦੇ ਨਾਲ, ਖੜਕੇ ਦੇ ਨਾਲ ਮੇਰੀ ਅੱਖ ਖੁੱਲ੍ਹ ਗਈ, ਮੇਰੀ ਭਗਤੀ 'ਚ ਤਾਂ ਵਿਘਨ ਪਾਤਾ। ਉਹ ਕਹਿੰਦਾ ਵੀ ਸੰਤ ਮਹੰਤ ਜੀ, ਕਹਿੰਦਾ ਮਹਾਰਾਜ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਇੱਥੇ ਕਰਦੇ ਹੋ ਭਗਤੀ, ਵੀ ਮੇਰੇ ਤਾਂ ਰੋਟੀ ਦਾ ਮਸਲਾ, ਮੈਂ ਤਾਂ ਇਹੀ ਰੋਟੀ ਵੀ ਖਾਣੀ ਹੈ ਇਹਨੂੰ ਵੇਚ ਕੇ। ਉਹ ਕਹਿਣ ਲੱਗਿਆ ਤੈਂ ਰੋਟੀ ਖਾਣੀ ਹੈ, ਮੇਰੀ ਤਾਂ ਭਗਤੀ ਖੋਲ੍ਹਤੀ। ਕਹਿੰਦਾ ਜਾ ਘਰ ਘਰ ਫਿਰੇਂਗਾ, ਕਹਿੰਦਾ ਤੂੰ ਦਰਵੇਸ਼ ਬਣ ਜਾ। ਭਾਈ ਉਹਦੇ ਵੀ ਸਰਾਪ ਦੇ ਨਾਲ ਉਹ ਰਜੇਸ਼ ਕੁੱਤਾ ਬਣ ਜਾਂਦਾ। ਅਤੇ ਉਹ ਕਹਿਣ ਲੱਗਿਆ, ਸਾਧੂ ਸੀ ਜਿਹੜਾ, ਕਹਿੰਦਾ ਵੀ ਜ ਇਹ ਤੂੰ ਓਨਾ ਚਿਰ ਇੰਨਾ ਇਹੀ ਕੁੱਤਾ ਬਣਿਆ ਰਹੇਗਾ ਜਿੰਨਾ ਚਿਰ ਤੂੰ ਕਿਸੇ ਇਹੋ ਜਿਹੇ ਬੰਦੇ ਦਾ ਖਾਣਾ ਨਹੀਂ ਖਾਂਦਾ ਵੀ ਜਿਹਦਾ ਜਿਹੜਾ ਆਪਦੇ ਦਸਾਂ ਨੌਹਾਂ ਦੀ ਕਮਾਈ ਕਰਕੇ ਖਾਣਾ ਖਵਾਉਂਦਾ ਹੋਵੇ। ਵੀ ਜਿਹੜਾ ਕੋਈ ਆਪਦੇ ਦਸਾਂ ਨੌਹਾਂ ਦੀ ਕਮਾਈ ਦਾ ਹੱਕ ਸੱਚ ਦੀ ਰੋਟੀ ਖਵਾਉਂਦਾ ਹੋਵੇ, ਉੱਥੇ ਜੇ ਤੇਰੇ ਮੂੰਹ 'ਚ ਕੋਈ ਚੀਜ਼ ਪਏਗੀ, ਫੇਰ ਤੇਰਾ ਉਹੀ ਜਨਮ ਬੰਦਾ ਬਣਨ ਲੱਗ ਜਾਏਗਾ ਤੂੰ।
ਚਲੋ ਜੀ, ਜਾਂਦਾ ਹੁਣ ਵਿਚਾਰਾ ਕੁੱਤਾ ਬਣ ਗਿਆ ਉਹ ਤਾਂ। ਗਿਆ ਤਾਂ ਫਿਰਦਾ ਸ਼ਹਿਰ 'ਚ, ਉਸ ਸੇਠ ਦੇ ਵਗ ਗਿਆ ਜਿੱਥੇ ਪਹਿਲਾਂ ਦੇ ਕੇ ਆਇਆ ਸੀ ਵੀ ਉੱਥੇ ਰੋਟੀ ਖਾਊਂਗਾ। ਹੁਣ ਕੁੱਤੇ ਨੂੰ ਦੇਖ ਕੇ ਭਜਾ ਦਿੰਦਾ ਅਗਲਾ। ਤਾਂ ਇੰਨੇ ਨੂੰ ਕੀ ਹੋਇਆ, ਕਿਸੇ ਸੇਠ ਦੇ ਉਹ ਐਂ ਰੋਟੀ ਖਾ ਕੇ ਹਟੇ। ਉਹ ਉਹ ਵੀ ਆਪਦੇ ਦਸਾਂ ਨੌਹਾਂ ਦੀ ਕਮਾਈ ਦੀ ਰੋਟੀ ਖਵਾਉਂਦਾ ਸੀ ਜਨਤਾ ਨੂੰ, ਗਰੀਬ ਨੂੰ। ਜਦੋਂ ਲੋਕ ਰੋਟੀ ਖਾ ਕੇ ਹਟੇ ਤਾਂ ਜਿਹੜੀਆਂ ਜੂਠੀਆਂ ਪੱਤਲਾਂ ਸਿੱਟੀਆਂ ਉਹਨਾਂ ਨੇ, ਤਾਂ ਉਹ ਕੁੱਤੇ ਨੇ ਉਹਨਾਂ ਚੋਂ ਕੋਈ ਮਾੜਾ ਮੋਟਾ ਲੱਗਿਆ ਹੋਇਆ ਪਲੇਟਾਂ ਦੇ ਨਾਲ ਖਾਣਾ ਚੱਟ ਲਿਆ। ਖਾਣਾ ਖਾਧਾ ਤਾਂ ਉਹਦਾ ਰੰਗ ਬਦਲਣਾ ਸ਼ੁਰੂ ਹੋ ਗਿਆ। ਹੁਣ ਉਹ ਸੋਚਦਾ ਵੀ ਜੇ ਹੋਰ ਖਾਣਾ ਮੈਨੂੰ ਮਿਲ ਜੇ ਤਾਂ ਮੈਂ ਆਪਦੀ ਉਸੇ ਜਾਤ ਦੇ ਵਿੱਚ ਆ ਜਾ, ਮਨੁੱਖਾ ਜਾਤ ਦੇ ਵਿੱਚ। ਤਾਂ ਉਹ ਫਿਰਦਾ, ਉਹਨੂੰ ਕਿਤੇ ਨਹੀਂ ਕੁਛ ਮਿਲਦਾ। ਉਹ ਫਿਰ ਇੱਕ ਰਾਜੇ ਦੇ ਜਾਂਦਾ, ਉਹ ਰਾਜੇ ਦਾ ਜੱਗ ਕਰਿਆ ਹੁੰਦਾ, ਉਹ ਉੱਥੇ ਖਾ ਪੀ ਕੇ ਵੀ ਆਉਂਦਾ ਅਤੇ ਪਰ ਉਹ ਬਦਲਦਾ ਨਹੀਂ ਹੈ, ਉਵੇਂ ਹੀ ਰਹਿੰਦਾ। ਉਹਨੇ ਸੋਚਿਆ ਵੀ ਮੈਂ ਤਾਂ ਇੰਨਾ ਖਾਣਾ ਉਰੇ ਖਾਇਆ ਆ, ਵੀ ਮੈਂ ਬਦਲਿਆ ਕਿਉਂ ਨਹੀਂ, ਵੀ ਉਸੇ ਸੰਤ ਲਵੇ ਜਾਵਾਂ। ਉਸੇ ਸੰਤ ਲਵੇ ਜੰਗਲ 'ਚ ਫੇਰ ਆਇਆ। ਉਹਨੂੰ ਕਹਿਣ ਲੱਗਿਆ, ਮਹਾਰਾਜ, ਵੀ ਮੈਂ ਪਹਿਲਾਂ ਇੱਕ ਦਿਨ ਭੋਜਨ ਪਲੇਟਾਂ ਚੱਟ ਲਈਆਂ ਸੀ ਵੀ ਸੇਠ ਦਾ ਨੇ ਲੋਕਾਂ ਨੂੰ ਖਾਣਾ ਖਵਾਇਆ ਸੀ, ਵੀ ਮੈਂ ਉਹ ਪਲੇਟਾਂ ਚੱਟੀਆਂ ਤਾਂ ਮੇਰਾ ਰੰਗ ਬਦਲ ਗਿਆ। ਅੱਜ ਮੈਂ ਰਾਜੇ ਦੇ ਇੰਨਾ ਭੋਜਨ ਖਾਇਆ ਆ ਵੀ ਮੈਨੂੰ ਕੁਛ ਵੀ ਨਹੀਂ ਹੋਇਆ, ਤੁਸੀਂ ਤਾਂ ਕਹਿੰਦੇ ਤੇ ਮੈਂ ਬੰਦਾ ਬਣ ਜੂੰਗਾ। ਉਹ ਸਾਧੂ ਕਹਿਣ ਲੱਗਿਆ ਵੀ ਜਿਹੜਾ ਤਾਂ ਤੇਰਾ ਰੰਗ ਬਦਲਿਆ ਇਹ ਉਸ ਸੇਠ ਨੇ ਤਾਂ ਆਪਦੇ ਦਸਾਂ ਨੌਹਾਂ ਦੀ ਕਿਰਤ ਦੀ ਰੋਟੀ ਖਵਾਈ ਸੀ, ਤਾਂ ਉਹ ਪਲੇਟਾਂ ਖਾਧੀਆਂ ਚੱਟੀਆਂ, ਤਾਂ ਤੇਰਾ ਰੰਗ ਬਦਲਿਆ। ਰਾਜੇ ਦੇ ਤੂੰ ਇੰਨਾ ਭੋਜਨ ਖਾਇਆ ਆ, ਪਰ ਰਾਜਾ ਨੇ ਜਿਹੜਾ ਯੱਗ ਕਰਿਆ ਉਹ ਤਾਂ ਲੋਕਾਂ ਤੋਂ ਹੀ ਪੈਸੇ ਵਸੂਲਦਾ, ਉਹਨਾਂ ਪੈਸਿਆਂ ਦਾ ਕਰਿਆ, ਉਹਨੇ ਕਿਹੜਾ ਆਪਦੀ ਕਮਾਈ ਕਰਕੇ ਪੱਲਿਓਂ ਕਰਿਆ ਕੁਛ। ਇਸ ਲਈ ਵੀ ਜਿੰਨਾ ਚਿਰ ਤੂੰ ਪੱਲਿਓਂ ਕਮਾਈ ਕਰੀ ਹੋਵੇ ਜਿਹਨੇ ਹੱਥੀਂ, ਉਹ ਬੰਦੇ ਤੋਂ ਰੋਟੀ ਨਹੀਂ ਖਾਂਦਾ ਜਾਂ ਕੁਛ ਵੀ ਭੋਜਨ, ਓਨਾ ਚਿਰ ਤੂੰ ਕੁੱਤਾ ਹੀ ਰਹੇਗਾ। ਹੁਣ ਭਾਈ ਉਹ ਫੇਰ ਵਗ ਗਿਆ। ਹੁਣ ਉਹ ਥੱਕਿਆ ਟੁੱਟਿਆ ਜਾਂ ਫਿਰੀ ਜਾਂਦਾ ਹੈ ਤਾਂ ਉਹ ਇੱਕ ਪਹੀ ਜਿਹੀ 'ਤੇ ਬੈਠ ਜਾਂਦਾ ਜਾ ਕੇ। ਬਹਿੰਦਾ ਤਾਂ ਜਿਹੜਾ ਉਹ ਜਿਹੜੇ ਸੇਠ ਕੋਲੇ ਉਹ ਰੋਟੀ ਖਾ ਕੇ ਆਉਂਦਾ ਹੁੰਦਾ ਸੀ ਪਹਿਲਾਂ, ਉਹ ਸੇਠ ਵੀ ਕਮਾਈ ਆਪਦੀ ਕਰਕੇ ਖਾਣਾ ਖਵਾਉਂਦਾ ਤੀ ਲੋਕਾਂ ਗਰੀਬਾਂ ਨੂੰ, ਉਹ ਵੀ ਕੰਗਾਲ ਹੋ ਜਾਂਦਾ।
ਉਹਦੇ ਘਰ ਵਾਲੀ ਕਹਿੰਦੀ ਵੀ ਮੈਂ ਤੈਨੂੰ ਬਹੁਤ ਰੋਕਦੀ ਤੀ ਵੀ ਤੂੰ ਨਾ ਕਰਿਆ ਕਰ ਇੰਨਾ ਇੰਨਾ ਲੋਕਾਂ ਨੂੰ ਬਣਾ ਕੇ ਖਵਾਈ ਜਾਂਦਾ, ਹੁਣ ਕਹਿੰਦੀ ਆਪਾਂ ਵੀ ਭੁੱਖੇ ਮਰਨ ਲੱਗ ਗਏ, ਹੁਣ ਕੀ ਕਰੇਗਾ? ਉਹਨੂੰ ਕਹਿੰਦੀ ਵੀ ਤੈਂ ਇੰਨਾ ਦਾਨ ਪੁੰਨ ਕਰਿਆ, ਕਹਿੰਦੀ ਆਪਣੇ ਨਾਲ ਦੇ ਪਿੰਡ ਦੇ ਵਿੱਚ ਇੱਕ ਸੇਠ ਹੈ, ਕਹਿੰਦੀ ਵੀ ਉਹ ਮੈਂ ਸੁਣਿਆ ਵੀ ਉਹ ਪੁੰਨ ਖਰੀਦਦਾ, ਉਹਦੇ ਬਦਲੇ ਪੈਸੇ ਦਿੰਦਾ ਉਹ। ਕਹਿੰਦੀ ਤੂੰ ਆਪਦੇ ਕਰੇ ਹੋਏ ਪੁੰਨ ਉਹਦੇ ਕੋਲੇ ਵੇਚ ਆ। ਉਹ ਭਾਈ ਉਹਦੇ ਕਹਿਣ 'ਤੇ ਜਦੋਂ ਗਿਆ, ਉਹ ਕਹਿੰਦੀ ਲੈ ਮੈਂ ਤੈਨੂੰ ਰੋਟੀ ਪਕਾ ਦਿੰਦੀ ਹਾਂ। ਉਹਨੇ ਉਹਨੂੰ ਚਾਰ ਰੋਟੀਆਂ ਪਕਾ ਕੇ ਦੇਤੀਆਂ ਵੀ ਤੈਨੂੰ ਰਾਹ 'ਚ ਭੁੱਖ ਲੱਗੂ ਆਉਂਦੇ ਜਾਂਦੇ ਨੂੰ ਤਾਂ ਤੂੰ ਖਾ ਲਈ। ਹੁਣ ਉਹ ਜਾਂਦਾ, ਤੁਰਿਆ ਜਾਂਦਾ ਤਾਂ ਰਾਹ ਦੇ ਵਿੱਚ ਉਸ ਪਿੰਡ ਦੇ ਰਸਤੇ ਦੇ ਮੋੜ 'ਤੇ ਉਹ ਕੁੱਤਾ ਬੈਠਾ, ਜਿਹੜਾ ਰਜੇਸ਼ ਬਣਿਆ ਹੋਇਆ ਸੀ ਕੁੱਤਾ। ਤਾਂ ਜਦੋਂ ਉਹ ਕੋਲ ਦੀ ਲੰਘਣ ਲੱਗਿਆ ਸੇਠ, ਤਾਂ ਕੁੱਤਾ ਉਹਨੂੰ ਦੇਖ ਕੇ ਉੱਠ ਕੇ ਜੀਭ ਮਾਰਨ ਲੱਗ ਗਿਆ। ਉਹ ਸੇਠ ਦਾ ਹੁਣ ਕੰਮ ਹੀ ਸੀ ਦਾਨ ਪੁੰਨ ਕਰਨਾ ਲੋਕਾਂ ਨੂੰ, ਭੁੱਖਿਆਂ ਨੂੰ। ਉਹ ਕਹਿਣ ਲੱਗਿਆ, ਆਪਦੇ ਮਨ 'ਚ ਸੋਚਦਾ ਵੀ ਇੱਥੇ ਬੈਠਾ ਇਹ ਦਰਵੇਸ਼, ਇੱਥੇ ਇਹਨੂੰ ਕੌਣ ਰੋਟੀ ਪਾਉਂਦਾ ਹੋਊ, ਵੀ ਮੇਰੇ ਕੋਲ ਰੋਟੀਆਂ ਨੇ, ਮੈਂ ਇਹਨੂੰ ਇੱਕ ਰੋਟੀ ਪਾ ਦਿੰਦਾ। ਉਹ ਉਹਨੂੰ ਇੱਕ ਰੋਟੀ ਪਾ ਦਿੰਦਾ। ਕੁੱਤਾ ਉਹ ਰੋਟੀ ਖਾ ਕੇ ਫੇਰ ਉਹਦੇ ਨੇੜੇ ਜੇ ਲੱਗਦਾ, ਮੂੰਹ ਜਿਹਾ ਮਾਰਦਾ। ਉਹ ਸੋਚਦਾ ਵੀ ਇਹ ਰੱਜਿਆ ਨਹੀਂ, ਉਹ ਦੂਜੀ ਰੋਟੀ ਵੀ ਪਾ ਦਿੰਦਾ। ਕੁੱਤਾ ਫੇਰ ਉਹ ਰੋਟੀ ਖਾ ਕੇ ਉਹਦੇ ਨੇੜੇ ਲੱਗਦਾ, ਜੀਭ ਮਾਰਦਾ। ਹੁਣ ਉਹ ਐਂ ਕਰਦਾ ਕਰਦਾ ਉਹਨੂੰ ਚਾਰੇ ਰੋਟੀਆਂ ਖਵਾ ਦਿੰਦਾ। ਚਾਰੇ ਰੋਟੀਆਂ ਖਾ ਕੇ ਕੁੱਤਾ ਵਗ ਜਾਂਦਾ। ਤਾਂ ਉਹ ਤਾਂ ਬਣ ਜਾਂਦਾ ਹੁਣ ਇਨਸਾਨ, ਆਪਦਾ ਉਸੇ ਜੀਵਨ 'ਚ ਆ ਜਾਂਦਾ ਜਿਹੜਾ ਰਜੇਸ਼ ਮੁੰਡਾ ਹੁੰਦਾ ਸੀ। ਤਾਂ ਉਹ ਹੁਣ ਜਦੋਂ ਜਿਹੜਾ ਸੇਠ ਹੈ ਉਹ ਦੂਜੇ ਪਿੰਡ ਜਾਂਦਾ, ਉਹ ਪੁੱਛ ਕੇ ਗਿਆ ਤਾਂ ਉਹਦੇ ਘਰੇ ਗਿਆ ਉਹ। ਉਹ ਕੋਈ ਸੇਠ ਹੈਗਾ, ਹੁੰਦਾ ਤਾਂ ਸੇਠ ਸੀ, ਹੈਗਾ ਸੀ ਕੋਈ ਸਾਧੂ ਸੰਤ। ਜਾ ਕੇ ਉਹਨੂੰ ਕਹਿਣ ਲੱਗਿਆ ਵੀ ਮਹਾਰਾਜ, ਮੈਂ ਸਾਰੀ ਜ਼ਿੰਦਗੀ ਦਾਨ ਪੁੰਨ ਕਰਿਆ, ਵੀ ਹੁਣ ਮੇਰੇ ਘਰੇ ਕੁਛ ਨਹੀਂ ਹੈਗਾ, ਅਸੀਂ ਦੋਹਾਂ ਜੀਆਂ ਦੀ ਰੋਟੀ ਵੀ ਨਹੀਂ ਖਾਣ ਨੂੰ, ਸਾਡੇ ਘਰੇ ਭੋਜਨ ਖਾਣ ਨੂੰ ਵੀ ਸਮਾਨ ਨਹੀਂ ਹੈਗਾ, ਵੀ ਮੇਰੇ ਘਰ ਵਾਲੀ ਨੇ ਭੇਜਿਆ ਵੀ ਤੁਸੀਂ ਪੁੰਨ ਖਰੀਦਦੇ ਹੋ। ਕਹਿੰਦਾ ਮੈਂ ਬਹੁਤ ਦਾਨ ਪੁੰਨ ਕੀਤੇ ਨੇ, ਵੀ ਮੈਥੋਂ ਲੈ ਲਓ, ਮੈਨੂੰ ਸਾਨੂੰ ਖਾਣ ਵਾਸਤੇ ਦੇ ਦਿਓ। ਤਾਂ ਉਹ ਉਹਨੂੰ ਕਹਿੰਦਾ ਵੀ ਤੂੰ ਸ਼ਾਮ ਨੂੰ ਆਈ।
ਤਾਂ ਉਹ ਤਾਂ ਭਾਈ ਉੱਥੇ ਹੀ ਕਿਤੇ ਬਾਹਰ ਬੈਠ ਗਿਆ। ਉੱਧਰੋਂ ਉਹ ਆਪਦੇ ਘਰ ਵਾਲੀ ਕੋਲ ਗਿਆ ਜਦੋਂ, ਤਾਂ ਉਹਨੇ ਉਹਨੂੰ ਦੱਸਿਆ ਜਾ ਕੇ। ਇੰਨੇ ਨੂੰ ਸ਼ਾਮ ਹੋ ਗਈ। ਤਾਂ ਜਦੋਂ ਉਹਨੂੰ ਸੇਠ ਦੁਬਾਰੇ ਗਿਆ ਸੰਤ ਲਵੇ, ਉਹ ਉਹਨੂੰ ਕਹਿਣ ਲੱਗਿਆ ਵੀ ਤੈਂ ਭਾਈ ਮੇਰੇ ਘਰ ਵਾਲੀ ਨੇ ਦੱਸਿਆ ਵੀ ਤੂੰ ਜਿਹੜਾ ਹੁਣੇ ਹੁਣ ਜੱਗ ਕਰਕੇ ਆਇਆ ਨਾ ਆਉਂਦਾ ਆਉਂਦਾ ਰਸਤੇ 'ਚ, ਵੀ ਤੈਨੂੰ ਉਹਦੇ ਹੀਰੇ ਮੋਤੀ ਦੇਊਂਗਾ ਮੈਂ। ਉਹ ਕਹਿੰਦਾ ਵੀ ਮਹਾਰਾਜ, ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਮੈਂ ਤਾਂ ਕੋਈ ਜੱਗ ਨਹੀਂ ਕਰਿਆ। ਤਾਂ ਉਹ ਕਹਿੰਦਾ ਵੀ ਤੂੰ ਯਾਦ ਕਰ, ਕਰਕੇ ਆਇਆ। ਉਹ ਕਹਿੰਦਾ ਨਾ ਮਹਾਰਾਜ, ਮੈਂ ਤਾਂ ਕੋਈ ਜੱਗ ਨਹੀਂ ਕਰਿਆ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ। ਉਹ ਕਹਿੰਦਾ ਵੀ ਕੁੱਤੇ ਨੂੰ ਚਾਰ ਰੋਟੀਆਂ ਖਵਾ ਕੇ ਆਇਆ ਤੂੰ। ਉਹ ਕਹਿੰਦਾ ਹਾਂ ਮਹਾਰਾਜ, ਰੋਟੀ ਤਾਂ ਖਵਾਈ ਹੈ ਮੈਂ, ਪਰ ਜਦੋਂ ਮੈਂ ਰੋਟੀਆਂ ਖਵਾਈਆਂ ਨੇ ਚਾਰ, ਵੀ ਉੱਥੇ ਤਾਂ ਕੋਈ ਹੈ ਹੀ ਨਹੀਂ ਸੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਮੈਨੂੰ ਤਾਂ ਕੋਈ ਨਹੀਂ ਸੀ ਦੇਖਦਾ। ਤਾਂ ਉਹ ਕਹਿਣ ਲੱਗਿਆ ਵੀ ਮੈਨੂੰ ਨਹੀਂ ਪਤਾ ਲੱਗਿਆ, ਮੇਰੇ ਘਰ ਵਾਲੀ ਹੈ ਨਾ ਜਿਹੜੀ, ਉਹ ਸਤੀ ਸਵਿੱਤਰੀ ਹੈ, ਵੀ ਉਹਨੂੰ ਸਭ ਕਾਸੇ ਦਾ ਪਹਿਲਾਂ ਗਿਆਨ ਹੋ ਜਾਂਦਾ, ਮੈਥੋਂ ਇਹ ਕੰਮ ਵੀ ਉਹੀ ਕਰਵਾਉਂਦੀ ਹੈ। ਤਾਂ ਵੀ ਮੈਨੂੰ ਤਾਂ ਉਹਨੇ ਦੱਸਿਆ ਵੀ ਤੈਨੂੰ ਇਹ ਜਿਹੜਾ ਤੂੰ ਆਉਂਦਾ ਹੋਇਆ ਜੱਗ ਕਰਕੇ ਆਇਆ ਕੁੱਤੇ ਵਾਸਤੇ ਖਾਣਾ, ਇਹਦਾ ਤੈਨੂੰ ਫਲ ਮਿਲੂਗਾ। ਉਹ ਕਹਿੰਦਾ ਚਲੋ ਠੀਕ ਹੈ ਮਹਾਰਾਜ, ਫਲ ਮੈਨੂੰ ਇਹਦਾ ਦੇ ਦਿਓ। ਉਹ ਕਹਿੰਦਾ ਵੀ ਤੈਨੂੰ ਹੀਰੇ ਜਵਾਹਰਾਤ ਦੇਊਂਗਾ। ਉਹਨੇ ਚਾਰ ਰੋਟੀਆਂ ਪਕਾਈਆਂ, ਚਾਰ ਰੋਟੀਆਂ ਪਕਾ ਕੇ ਉਹਦੇ ਵਜਨ ਦੇ ਉਹਨੂੰ ਹੀਰੇ ਜਵਾਹਰਾਤ ਦਿੱਤੇ ਜਾਂ ਜੋ ਵੀ ਦਿੱਤਾ, ਉਹਨੂੰ ਇੱਕ ਪੋਟਲੀ ਬੰਨ੍ਹ ਕੇ ਫੜਾਤੀ। ਕਹਿੰਦਾ ਵੀ ਆਹ ਲੈ ਜਾ, ਇਹਨੂੰ ਕਿਤੇ ਰਾਹ 'ਚ ਨਾ ਖੋਲ੍ਹੀਂ, ਅੱਜ ਨਾ ਖੋਲ੍ਹੀਂ, ਕੱਲ੍ਹ ਨੂੰ ਖੋਲ੍ਹੀਂ ਇਹਨੂੰ। ਤਾਂ ਉਹ ਕਹਿੰਦਾ ਜੀ ਠੀਕ ਹੈ। ਹੁਣ ਉਹ ਤਾਂ ਆਪਦੀ ਸ਼ਰਧਾ ਅਨੁਸਾਰ ਉਹਨੇ ਦੇਤਾ, ਉਹ ਲੈ ਗਿਆ ਫੜ ਕੇ। ਲੱਗਿਆ ਹੋਇਆ ਤਾਂ ਘਰੇ ਜਾ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਆਹ ਫੜ ਪੋਟਲੀ, ਵੀ ਮੈਂ ਪੁੰਨ ਵੇਚ ਆਇਆ, ਵੀ ਇਹਦੇ ਵਿੱਚ ਹੈ ਕੀ ਉਹ ਮੈਨੂੰ ਨਹੀਂ ਪਤਾ, ਮੈਨੂੰ ਤਾਂ ਉਹਨਾਂ ਨੇ ਇਹ ਕਿਹਾ ਵੀ ਇਹਨੂੰ ਕੱਲ੍ਹ ਨੂੰ ਖੋਲ੍ਹੀਂ। ਤਾਂ ਇਹ ਕਹਿ ਕੇ ਉਹ ਬਾਹਰ ਚਲਿਆ ਗਿਆ। ਹੁਣ ਉਹਦੇ ਘਰ ਵਾਲੀ ਨੂੰ ਕਿੱਥੋਂ ਚੈਨ, ਕਹਿੰਦੀ ਕੱਲ੍ਹ ਕਦੋਂ ਆਈ? ਤਾਂ ਉਹ ਖੋਲ੍ਹ ਲੈਂਦੀ ਹੈ ਮਗਰੋਂ। ਜਦੋਂ ਪੋਟਲੀ ਖੋਲ੍ਹਦੀ ਹੈ ਤਾਂ ਉਹਦੇ ਵਿੱਚ ਕੀ ਦੇਖਦੀ ਆ, ਰੋੜ ਅਤੇ ਬਜਰੀ ਵਗੈਰਾ, ਰੋੜ ਕੰਕਰ ਬੰਨੇ ਹੁੰਦੇ ਨੇ। ਉਹ ਉਵੇਂ ਹੀ ਗੱਠ ਮਾਰ ਦਿੰਦੀ ਹੈ। ਬੜੇ ਗੁੱਸੇ 'ਚ ਜਦੋਂ ਆਉਂਦਾ ਉਹਦੇ ਘਰ ਵਾਲਾ ਸੇਠ, ਉਹਨੂੰ ਕਹਿੰਦੀ ਜਾ ਕਹਿੰਦੀ ਘਰੇ ਲਿਆਉਣ ਦੀ ਕੀ ਲੋੜ ਸੀ, ਕਹਿੰਦੀ ਇੰਨਾ ਚਿਰ ਲਾਇਆ ਆ, ਕਹਿੰਦੀ ਲੈ ਕੇ ਕੀ ਸੁਆਹ ਆਇਆ ਤੂੰ, ਕੰਕੜ ਬਜਰੀ ਲੈ ਕੇ ਆਇਆ, ਕਹਿੰਦੀ ਰੋਡ ਕੰਕੜ। ਉਹ ਕਹਿੰਦਾ ਵੀ ਅੱਛਾ, ਵੀ ਮੈਨੂੰ ਨਹੀਂ ਪਤਾ, ਮੈਨੂੰ ਤਾਂ ਜਿਵੇਂ ਬੰਨ੍ਹ ਕੇ ਫੜਾਤਾ, ਮੈਨੂੰ ਕਹਿੰਦੇ ਨੇ ਵੀ ਤੇਰੇ ਪੁੰਨ ਜਿਹੜੇ ਨੇ ਵੀ ਅਸੀਂ ਉਹ ਖਰੀਦ ਲਏ, ਉਹਨਾਂ ਬਦਲੇ ਤੈਨੂੰ ਮਿਲੂਗੀ ਇਹ ਪੋਟਲੀ। ਕਹਿੰਦਾ ਲੈ ਮੈਨੂੰ ਦਿਖਾ। ਕਹਿੰਦਾ ਉਹ ਕਹਿੰਦੀ ਦੇਖਣਾ ਕੀ ਹੈ, ਬਾਹਰ ਸਿੱਟ ਇਹਨੂੰ। ਉਹ ਕਹਿੰਦਾ ਮੈਨੂੰ ਦੇਖ ਤਾਂ ਲੈਣ ਦੇ। ਭਾਈ ਉਹ ਜਦੋਂ ਦੇਖਦਾ ਖੋਲ੍ਹ ਕੇ ਤਾਂ ਉਹਦੇ ਵਿੱਚ ਹੀਰੇ ਜਵਾਹਰਾਤ ਹੁੰਦੇ ਨੇ। ਉਹਨੂੰ ਕਹਿੰਦਾ ਵੀ ਤੂੰ ਟਲਦੀ ਨਹੀਂ, ਮੈਂ ਤੈਨੂੰ ਕਿਹਾ ਤੀ ਵੀ ਕੱਲ੍ਹ ਨੂੰ ਖੋਲ੍ਹਣੀ ਹੈ। ਉਹ ਕਹਿੰਦੀ ਚੱਲ ਸ਼ੁਕਰ ਹੈ, ਕਹਿੰਦੀ ਹੀਰੇ ਜਵਾਹਰਾਤ ਤਾਂ ਬਣੇ, ਕਹਿੰਦੀ ਹੁਣ ਆਪਾਂ ਘੱਟੋ ਘੱਟ ਖਾਣਾ ਤਾਂ ਆਪਣਾ ਬਣਿਆ ਕਰੂਗਾ। ਤਾਂ ਉਹਦੀ ਭਾਈ ਜਿੰਨੀ ਵੀ ਉਹ ਦਾਨ ਪੁੰਨ ਕਰਦਾ ਸੀ, ਦੇਖ ਲਓ, ਉਹਦੇ ਪਰਮਾਤਮਾ ਨੇ ਉਹ ਦਾਨ ਪੁੰਨ ਦੇ ਬਦਲੇ ਹੀ ਉਹਨੂੰ ਐਡਾ ਵੱਡਾ ਫਲ ਦੇਤਾ। ਸਿਰਫ ਉਹ ਚਾਰ ਰੋਟੀਆਂ ਦਾ ਦਿੱਤਾ ਹਾਲੇ ਤਾਂ, ਜਿਹੜੀਆਂ ਕੁੱਤੇ ਨੂੰ ਖਵਾ ਕੇ ਗਿਆ। ਸੋ ਜਦੋਂ ਪਰਮਾਤਮਾ ਦੀ ਨਿਗਾਹ ਸਿੱਧੀ ਹੋਵੇ ਤਾਂ ਉਦੋਂ ਸਾਰਾ ਕੁਛ ਬਣਦਾ, ਆਪਣੇ ਮੰਗੇ ਤੋਂ ਕੁਛ ਨਹੀਂ ਮਿਲਦਾ। ਉਹ ਕਹਿੰਦੇ ਨੇ ਵੀ ਆਪਾਂ ਤਾਂ ਮੰਗਾਂਗੇ, ਜੇ ਚੱਕਾਂਗੇ ਥੋੜ੍ਹੇ ਹੀ ਚੱਕਾਂਗੇ, ਉਹ ਪਰਮਾਤਮਾ ਦੇ ਹੱਥ ਬਹੁਤ ਵੱਡੇ ਨੇ, ਲੰਬੇ ਨੇ, ਉਹ ਤਾਂ ਫਿਰ ਖਜ਼ਾਨਾ ਹੀ ਖੋਲ੍ਹ ਦਿੰਦਾ, ਆਪਦੇ ਆਪਦੇ ਹੱਥ ਨਾਲ ਦਿੰਦਾ ਜਦੋਂ ਆਪਾਂ ਨੂੰ, ਉਦੋਂ ਫਿਰ ਆਪਣੇ ਖਜ਼ਾਨੇ ਭਰ ਦਿੰਦਾ। ਤਾਂ ਉੱਧਰੋਂ ਜਿਹੜਾ ਰਜੇਸ਼ ਸੀ ਉਹ ਜਦੋਂ ਘਰੇ ਗਿਆ, ਉਹਦੇ ਘਰ ਵਾਲੀ ਕਹਿਣ ਲੱਗੀ ਵੀ ਤੂੰ ਕਿੰਨੇ ਦਿਨ ਹੋ ਗਏ ਕਹਿੰਦੀ ਤੈਨੂੰ ਫਿਰਦੇ ਨੂੰ, ਪੈਸੇ ਲਿਆ, ਕਹਿੰਦੀ ਕੀ ਲੱਕੜਾਂ ਵੇਚ ਕੇ, ਕਹਿੰਦੀ ਮੈਂ ਭੋਜਨ ਤੋਂ ਬੈਠੀ ਹਾਂ। ਉਹ ਕਹਿਣ ਲੱਗਿਆ ਵੀ ਕਿਹੜਾ ਭੋਜਨ, ਮੈਂ ਤਾਂ ਐਂ ਹੋ ਗਿਆ ਕਹਿੰਦਾ ਮੇਰੇ ਨਾਲ ਤਾਂ। ਉਹ ਕਹਿੰਦੀ ਸੱਚ ਦੱਸ ਕਿੱਥੋਂ ਆਇਆ? ਉਹ ਕਹਿੰਦਾ ਮੇਰੇ ਨਾਲ ਤਾਂ ਆਹ ਗੱਲ ਹੋ ਗਈ। ਉਹਨੂੰ ਕਹਾਣੀ ਸੁਣਾਉਂਦਾ ਫਿਰ ਸਾਰੀ ਵੀ ਮੈਂ ਡਾਹਣਾ ਵੱਢਿਆ ਤਾਂ ਸੰਤ ਦੀ ਲੱਗੀ ਹੋਈ ਤੀ ਬਿਰਤੀ ਉਹ ਖੁੱਲ੍ਹ ਗਈ, ਉਹਨੇ ਮੈਨੂੰ ਸਰਾਪ ਦੇ ਤਾਂ ਮੈਂ ਕੁੱਤਾ ਬਣ ਗਿਆ। ਤਾਂ ਹੁਣ ਉਸ ਬੰਦਾ ਜਿਹੜਾ ਉਹ ਹੈ ਰਜੇਸ਼, ਹੁਣ ਆਪਦੇ ਘਰ ਵਾਲੀ ਦੀ ਗੱਲ ਮੰਨ ਕੇ ਉਹ ਸ਼ਹਿਰ ਜਾ ਕੇ ਸੈੱਟ ਹੁੰਦਾ। ਉੱਥੇ ਫਿਰ ਉਹ ਜਿਹੜੇ ਸੇਠ ਦੇ ਰੋਟੀ ਖਾਂਦਾ ਸੀ, ਹੁਣ ਸੇਠ ਅਮੀਰ ਹੋ ਗਿਆ, ਉਹਦੇ ਜਾ ਕੇ ਕੰਮ ਕਰਦਾ ਹੁਣ ਉਹ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ ਕਹਾਣੀ। ਜੋ ਵੀ ਤੁਹਾਡੇ ਉੱਤਮ ਵਿਚਾਰ ਹੁੰਦੇ ਨੇ ਜ਼ਰੂਰ ਕਮੈਂਟ ਰਾਹੀਂ ਦੱਸਿਆ ਕਰੋ। ਧੰਨਵਾਦ ਜੀ।